ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵੇਂ ਵਲੌਗ ਵਿੱਚ। ਆਪਾਂ ਜੀ ਅੱਜ ਪਹੁੰਚੇ ਪਿੰਡ ਗੋਬਿੰਦਗੜ੍ਹ ਤੇ ਸਾਹਮਣੇ ਆਪਣੇ ਕੰਬਾਈਨ ਦਾ ਬੈਰਿੰਗ ਟੁੱਟ ਗਿਆ।
ਆ ਲਿਆ ਤੇ
ਬਾਕੀ ਡਰਾਈਵਰ ਸਾਹਿਬ ਨੂੰ ਪੁੱਛਦੇ ਵੀ ਕਿੰਨੀ ਸਪੀਡ ਤੇ ਜਾ ਰਿਹਾ ਸੀ ਤੇ ਕਿਹੜਾ ਗੇਅਰ ਲੱਗਿਆ ਸੀ, ਡਿੱਕ ਦੀ ਆਵਾਜ਼ ਕਿੰਨੀ ਕੁ ਸੀ, ਇਹਦੇ ਬਾਰੇ ਆਪਾਂ ਲੈਣੇ ਨੇ ਕੋਲ
ਕੈਮਰਾ
ਆ ਜੀ ਆਪਣੇ ਡਰਾਈਵਰ ਸਾਹਿਬ ਨੇ ਪੰਮੇ ਤੋਂ ਕਰੇ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ। ਹਾਂ, ਤੇ ਇਹ ਦੱਸੋ ਵੀ ਆਪਣੇ ਕਿੱਥੋਂ ਤੁਸੀਂ ਆ ਰਹੇ ਸੀ?
ਆ ਵੇ ਇੱਥੇ ਆ ਰਹੇ ਸੀ।
ਨਹੀਂ, ਆਏ ਕਿੱਥੋਂ ਸੀ? ਕਣਕ ਵੱਢ ਕੇ ਕਿ ਝੋਨਾ?
ਝੋਨਾ ਝੋਨਾ ਕਣਕ ਤੇ ਦੁਬਾਰਾ ਹੁਣ ਬੀਜਾਂਗੇ ਫਿਰ
ਝੋਨਾ, ਅੱਛਾ, ਝੋਨਾ ਵੱਡਾ। ਤੇ ਇਹ ਗੇ- ਗੇਅਰ ਕਿਹੜੇ ਜਾ ਰਹੀ ਸੀ ਮਸ਼ੀਨ?
ਤੀਜੇ ਚ।
ਪੂਰੇ ਚ ਕੱਦੇ ਚ
ਲੋ ਹੀ ਆਈ
ਆਈ
ਆਈ ਹੈ, ਪੂਰਾ ਆਈ ਸੀ।
ਫੁੱਲ ਆਈ ਚ ਪੂਰਾ।
ਤੇ ਇਹ ਡਿੱਕ ਬਾਰੇ ਮਾੜਾ ਦੱਸਿਆ ਜੀ, ਤੈਨੂੰ ਕਰੀ ਡਿੱਕ ਦੀ ਆਵਾਜ਼ ਦੱਸੀ ਮਾੜੀ ਜਿਹੀ।
ਡਿੱਕ ਤਾਂ ਕੋਈ ਲਾਈ ਕੋਈ ਨਹੀਂ ਮੈਂ।
ਆਵਾਜ਼ ਵਿੱਚ ਮੱਠੀ ਦੇ ਸੀ ਨਾ,
ਮੈਂ ਤਾਂ ਪਿੰਡ ਪਿੰਡ ਦੇ ਮਲਾਈ ਕਰਨੀ।
ਤੇ ਫਿਰ ਇੱਥੇ ਆ ਕੇ ਯਕਦਮ ਰੁਕੀ ਮਸ਼ੀਨ ਹੈ ਕਿ ਤੂੰ ਬ੍ਰੇਕ ਬਰੂਕ ਮਾਰੀ? ਇੱਧਰ ਮੂੰਹ ਕਰ। ਹਾਂ, ਉਹ ਕਾਸੀ ਜਾਂਦੇ ਨਾਟਾ ਇਹ ਯਕਦਮ ਰੁਕੀ ਕਿ ਤੁਸੀਂ ਬ੍ਰੇਕ ਬਰੂਕ ਮਾਰੀ ਆ ਕੇ?
ਨਹੀਂ, ਬ੍ਰੇਕ ਤਾਂ ਕੋਈ ਆਪੇ ਰੁਕ ਗਈ ਇੱਥੇ।
ਆਪੇ ਹੀ ਗੇਅਰ ਲੱਗਾ ਰਹਿ ਗਿਆ ਔਰ
ਮੈਂ ਨਾ ਗੇਰ ਕੱਢ ਪਰ ਵੇਖ ਲੈ, ਖੜਕਾ ਆਇਆ।
ਖੜਕਾ ਗਾਲਾ ਆ ਜੀ। ਆਪਣਾ ਬੰਦੇ ਵਗਾਰ ਤੇ ਆਇਆ, ਇਹਨਾਂ ਨੇ ਆਪਣਾ ਹਾਲ ਪੁੱਛਿਆ ਕਿ ਰੋਡ ਦੇ ਉੱਤੇ ਦੇਖੋ ਸਾਹਮਣੇ ਇੱਧਰ ਟਰੈਕਟਰ ਬਹੁਤ ਖੜੇ, ਟ੍ਰੈਫਿਕ ਲੱਗਾ ਪੂਰਾ, ਮੇਰੇ ਹੱਥ ਕਿਲੋਮੀਟਰ ਤੇ ਹੋਊਗਾ।
ਘਰ ਦੱਸੀਏ ਨਾ ਦੱਸ ਕਿੰਨਾ ਕੁ।
ਤੇ ਇਹ ਬੰਦਾ ਨੇ ਆਪਣੀ ਹੈਲਪ ਕਰਕੇ ਆਇਆ ਹੈ।
ਉਹ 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 ਉਹਦੀ ਵੀ ਫੋਟੋ ਪਾ ਲੈਣਾ ਵਿੱਚ ਉਹਦੇ ਅਹ, ਇਹ,
ਕਦੋਂ ਆਇਆ? ਹਾਂ ਹਾਂ ਹਾਂ, ਸ਼ਿਕਾਰੀ ਦੀ। ਇਹਨਾਂ ਨੇ ਪੁੱਛਿਆ ਕਿ ਕੀ ਚੱਕਰ ਹੋ ਗਿਆ ਮਸ਼ੀਨ ਨੂੰ। ਮੈਂ ਕਿਹਾ ਵੀ ਇੱਕ ਬੈਰਿੰਗ ਟੁੱਟਾ, ਥੋੜਾ ਨਿੱਕਾ ਹੈਗਾ, ਬੁਸ਼ ਜਿਹਾ ਟੁੱਟਾ। ਇਹ ਕਹਿੰਦੇ ਚੱਲ ਸਾਡੇ ਬੰਦੇ ਆਉਂਦੇ ਆ।
ਸੰਗਤਾਂ ਜਾਂ ਸੰਗ- ਸੰਗਤਾਂ ਜਾਣ ਵਾਲੀਆਂ ਉਹ ਉੱਥੇ ਆਈਆਂ ਖਲੋਤੀਆਂ ਆ ਜਾਣ ਉਹ ਬਹੁਤ।
ਉਹ ਉਹ ਬਾਸੀਆਂ ਉਹ ਮਾਰੀਆਂ, ਮਤਲਬ ਉਹਨੇ ਸੁੱਤਾ ਹੱਥ ਕੇ ਦੱਸ ਦਾਣਾ। ਤੇ ਇਧਰ ਆ ਬਾਈ ਇੱਕ ਹੋਰ ਆ, ਇਹਦਾ ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ। ਪਿੰਡ ਕਿਹੜਾ ਜੀ ਆਪਣਾ?
ਪਿੰਡ
ਇਹੀ ਹੈ।
ਗੋਬਿੰਦਗੜ੍ਹ।
ਤੇ ਤੈਨੂੰ ਕੰਮ ਕਰਨ ਦਾ ਸ਼ੌਂਕ ਹੈ ਕਿ ਉਦਾਂ ਮਜਬੂਰੀ ਹੈ?
ਮੇਰਾ ਨਹੀਂ, ਮੈਨੂੰ ਸ਼ੌਂਕ ਹੀ ਹੈ।
ਨਹੀਂ, ਜਿਵੇਂ ਹੁਣ ਸਾਡੇ ਨਾਲ ਹੈਲਪ ਕਰਾਉਣਾ ਹੈ, ਸ਼ੌਂਕ ਹੈ। ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਆ ਪਈ।
ਗੁੱਦਰ ਟੰਡੀ।
ਪੂਰਾ ਹੀ ਗੁਦਰੰਡੀ।
ਹਾਂਜੀ, ਚਾਂਦੀ ਵਾਲੀ ਢਾਣੀ ਅੱਗੇ।
ਅੱਛਾ ਅੱਛਾ, ਚਾਂਦੀ ਤੈਨੂੰ ਦੇਖਿਆ ਯਾਰ ਕਿਤੇ ਪਹਿਲੇ, ਐਂ ਮੂੰਹ ਕਰ ਤੂੰ ਅੱਗੋਂ ਨੇਰਾ ਕਿਤੇ ਕਰ ਲੈ।
ਉਹ ਹੁਣ ਆਪਾਂ ਮਿਲਦੇ ਹੀ ਰਵੇਗਾ, ਆਪਾਂ ਮਿਲਦੇ ਹੀ ਰਵੇਗਾ ਅੱਗੇ।
ਹਾਂ, ਨਹੀਂ ਫਿਰ ਵੀ ਆਪਾਂ ਮੈਂ ਦੇਖਿਆ ਯਾਰ ਕਿਤੇ, ਉਦਾਂ ਸ਼ਕਲ ਤੋਂ ਪਛਾਣਿਆ ਤੈਨੂੰ, ਘਰ ਨਹੀਂ ਤੇਰੇ ਬਾਰੇ ਪਤਾ ਆਪਾਂ ਨੂੰ ਕਿੱਥੇ ਆ।
ਕੋਈ ਨੀ, ਜਦੋਂ ਮਿਲਾਂਗੇ ਫਿਰ ਵਿਖਾ ਲਾਂਗੇ ਕਰਕੇ।
ਅੱਛਾ, ਇਧਰ ਬਾਈ ਨੇ ਕਿਹੜਾ ਟਰੈਕਟਰ ਲਿਆਂਦਾ ਨਵਾਂ, ਬਹੁਤ ਦੇਖ ਲਾ ਆਪਣੇ ਨਾਲ ਮਦਦ ਕਰਾ ਰਿਹਾ ਪੂਰੀ ਆਪਣੀ ਕਿ ਇਹਨੇ ਅੱਜ ਹੀ ਲਿਆਂਦਾ। ਕਿਹੜਾ ਟਰੈਕਟਰ ਲਿਆ ਜੀ ਤੁਸੀਂ?
ਸੋਨਾਲੀਕਾ ਜੀ।
ਸੋਨਾਲੀਕਾ ਲਿਆਂਦਾ ਜੀ। ਸੱਠ ਕੇ ਪਚਵੰਜਾ?
ਪੰਜਾਹ।
ਪੂਰਾ ਹੀ ਪੰਜਾਹ?
ਕੀ ਫੜਾਵਾਂ?
ਅੱਛਾ, ਸਾਢੇ ਪੰਜਾਹ ਤਾਂ ਨਹੀਂ ਹੈਗਾ ਕਿਤੇ?
ਸਾਢੇ ਪੰਜਾਹ, ਸੱਤ ਸੌ ਪੰਜਾਹ।
ਅੱਛਾ, ਜਦ ਪਾਰਟੀ ਹੋ ਗਈ ਇਹਦੇ ਵੱਲੇ।
ਹਾਂ, ਲੱਡੂ ਲਿਆ ਕੇ ਖਵਾਣੇ ਆਪਾਂ, ਜਿੱਥੇ ਮਰਜ਼ੀ ਲਾ ਲਈਏ।
ਤੇ ਕਾਹਦੇ ਕੰਮ ਵਾਸਤੇ ਲਿਆਂਦਾ? ਅੱਛਾ, ਕੋਈ ਵੀ ਕੰਮ ਲਾ ਸਕਦੇ।
ਹਾਂ, ਕੋਈ ਵੀ ਕੰਮ ਲਾ।
ਚਲੋ ਵਧੀਆ ਗੱਲ ਹੈ। ਵੈਸੇ ਤਾਂ ਰੀਪਰ ਦਾ ਜੇ ਇਹ ਵੀਰ ਨੇ ਜੇ ਕਿਸੇ ਕੰਮ ਕਰਾਉਣਾ ਇੱਥੇ ਲਾਗੇ ਲਾਗੇ ਤੇ ਫੋਨ ਕਰ ਸਕਦੇ, ਆਪਣੇ ਨੰਬਰ ਤੇ ਕਰੋ ਭਾਵੇਂ ਇਹਨਾਂ ਦੇ ਕਰੋ, ਤੇ ਕੰਮ ਬਹੁਤ ਵਧੀਆ ਕਰਦੇ ਆ। ਤੂੰ ਦੱਸ ਕੀ ਕਹਿੰਦਾ ਸੀ?
ਮੈਂ ਕਹਿੰਦਾ ਵੀ ਚਾਹ ਪੀਣੀ ਤੇ ਲਿਆਵਾਂ।
ਨਹੀਂ ਨਹੀਂ, ਚਾਹ ਨਹੀਂ, ਇੰਨਾ ਨਾ ਧੱਕਾ ਕਰਨਾ ਤੇਰੇ ਨਾਲ। ਬਾ ਹੁਣ ਤਾਂ ਕੰਮ ਨਿਬੜ ਗਿਆ, ਪਹਿਲਾਂ ਨਹੀਂ ਪੁੱਛਿਆ ਇਹਨੂੰ, ਬਾਅਦ ਵਿੱਚ ਜਾਣਾ ਚਲੇ ਤੇ ਜਾਣਾ ਇਹਨਾਂ ਨੇ।
ਨਹੀਂ,
ਨਹੀਂ ਆਏ ਹੋਣੇ,
ਹੈਂ?
ਟਾਇਰ ਤਾਂ ਪਿੱਛੇ ਹੀ ਰੱਖੀ ਬੈਠੇ ਆ ਜੀ।
ਨਹੀਂ ਆਏ ਹੋਣੇ, ਆਏ ਆ।
ਅੱਛਾ,
ਟਾਇਰ ਨੇੜੇ ਲਿਆਵਾਂਗੇ।
ਚਾਰ ਪੁੱਛੇ ਨਾ।
ਤੇ ਆਪਾਂ ਨੂੰ ਕਿੰਨਾ ਟਾਈਮ ਲੱਗੂਗਾ ਫੋਰਮੈਨ ਜੀ?
ਦਸ ਵੀਹ ਮਿੰਟ ਲੱਗਣ ਦੇ, ਵੀਹ ਪੱਚੀ ਮਿੰਟ ਬਸ, ਜ਼ਿਆਦਾ ਨਹੀਂ।
ਆਹ ਦੇਖ ਲੈ, ਆਪਣੀ ਮਦਦ ਵਾਸਤੇ ਆਏ ਤਾਂ ਆਪਣੇ ਬੰਦੇ ਵੇਲੇ ਤਿੰਨੇ ਚਾਰੇ ਖੜੇ ਤੇ ਪੰਮਾ ਇੱਥੇ ਕਿ ਲੁੱਕਾ ਖੜਾ ਬਣੇ ਕਿੱਥੇ ਗਾ, ਕਿੱਧਰ ਗਾ ਪੰਮਾ? ਉਹ ਲੱਗੇ ਬੰਦੇ ਤਾਂ ਆਪਣੇ ਖੜੇ ਆ।
ਇਹ ਜਾ ਕਿਧਰੇ।
ਇਹ ਹੁੰਦਾ ਨੇ ਕੰਮ। ਤੇ ਆਪਣੀ ਮਸ਼ੀਨ ਇੱਕ ਚੱਲ ਰਹੀ ਹੈ ਬਾਹਰ ਐਮਪੀ, ਤੁਹਾਨੂੰ ਪਤਾ ਹੀ ਆਪਾਂ ਉੱਥੋਂ ਦੇ ਵੀਡੀਓ ਪਾਉਂਦੇ ਹੁੰਦੇ। ਤੇ ਹੁਣ ਆਪਾਂ ਜਾ ਰਹੇ ਪੰਦਰਾਂ ਸੋਲਾਂ ਤਰੀਕ ਨੂੰ ਜਾ ਰਹੇ ਹਾਂ, ਤੇ ਫਿਰ ਉੱਥੇ ਜਾ ਕੇ ਉੱਥੋਂ ਦੇ ਬਲੌਗ ਬਣਾਵਾਂਗੇ। ਮਸ਼ੀਨ ਚਲਾਉਣੀ ਆਪਾਂ ਹੁਣ ਝੋਨੇ ਤੇ ਚੱਲ ਰਹੀ। ਇੱਧਰ ਵੀ ਆਪਣੇ ਤਕਰੀਬਨ ਐਤਕੀ ਝੋਨੇ ਬਹੁਤ ਡਿੱਗੇ ਆ। ਇੱਧਰ ਇੱਕ ਮਾਲਕ ਸਾਹਿਬ ਖੜੇ ਨੇ ਕੰਬਾਈਨ ਦੇ, ਇਹਨਾਂ ਪੁੱਛਦੇ ਕੀ ਰੇਟ ਲੈ ਰਹੇ ਹੋ?
ਚਾਰ ਹਜ਼ਾਰ ਕਿੱਲੇ ਦਾ
ਚਾਰ ਹਜ਼ਾਰ ਕਈਆਂ ਮਾਰ ਰਹੇ ਕਿਸੇ ਗਰੀਬ ਨੂੰ ਹੈ ਕਿਵੇਂ?
ਚੱਲੀ ਜਾਂਦਾ ਡਿੱਗੇ ਦਾ ਤਾਂ ਡਿੱਗੇ ਦਾ ਤਾਂ ਚੱਲੀ ਜਾਂਦਾ।
ਝੂਠ ਦਾ ਨਹੀਂ ਬੋਲਦਾ ਕਿਤੇ, ਪੂਰਾ ਹੀ ਚਾਰ ਲੈਣਾ।
ਨਹੀਂ ਪੂਰਾ
ਜੇ ਕੋਈ ਪੰਜਾਹ ਸੌ ਘੱਟ ਕਰਾਉਂਦਾ ਤੇ ਫਿਰ ਇਹਨਾਂ ਮਾਨਤਾ ਕਰਦੇ ਹੋ?
ਕਰਦੀ ਦਾ ਫਿਰ ਇਹਨਾਂ ਕੋ ਤਾਂ। ਹਾਂ,
ਝੋਨਾ ਵੇਖ ਕੇ ਰੇਟ ਮੁਕਾਉਂਦੇ ਆ ਕਿ ਉਦਾਂ ਹੀ ਬਿਨਾਂ ਝੋਨੇ ਤੇ ਵੇਖ?
ਖਲੋ ਕੇ ਪਹਿਲਾਂ, ਖਲੋ ਕੇ, ਹਾਂ, ਖੜ ਕੇ ਮਸ਼ੀਨ ਠੱਲ ਕੇ।
ਹੈਂ, ਪਹਿਲਾਂ ਦੇਖ ਕੇ ਝੋਨਾ ਵੀ ਕਿਹੜੇ ਤਰੀਕੇ ਦਾ, ਤੇ ਖੜੇ ਦਾ ਕੀ ਰੇਟ ਚੱਲ ਰਿਹਾ ਜੀ?
ਖੜੇ ਦਾ ਜੋ ਚੱਲਿਆ ਇਹੋ ਹੀ ਚੱਲੂਗਾ ਦੋ ਕੁ ਹਜ਼ਾਰ ਤੋਂ ਅੰਦਰ ਬਾਹਰ।
ਕਿਹੜਾ ਚੱਲੂਗਾ? ਨਹੀਂ ਧੱਕਾ ਨਾ ਕਰ, ਆਪਣਾ ਅਠਾਰਾਂ ਪੰਦਰਾਂ ਹੋਣੀ ਠੀਕ ਹੈ, ਹੈਂ ਜ਼ਿਆਦਾ
ਸਤਾਰਾਂ ਅਠਾਰਾਂ ਸੌ ਚੱਲੂਗਾ। ਨਹੀਂ, ਪੰਦਰਾਂ ਸੌ ਐਸ ਵਾਰ ਨਹੀਂ ਪੰਦਰਾਂ ਸੌ, ਕਿਉਂ ਇੱਕ ਦੋ ਦੋ ਗੇੜੇ ਡਿੱਗੇ ਹੀ ਹੋਏ ਨੇ।
ਚਲ ਸੋਲਾਂ ਸੌ ਕਰ ਦਿੰਨੇ, ਇਹ ਕਿ ਝਾੜ ਵੱਧ ਨਿਕਲਦੇ ਪਏ ਆ, ਸੋਲਾਂ ਸੌ ਠੀਕ ਰਹੇਗਾ।
ਆ ਚਾਰ ਜ਼ਿਆਦਾ ਚਾਰ ਜ਼ਿਆਦਾ
ਹੈ ਮਸ਼ੀਨ ਕਿੰਨੇ ਕਿੱਲੇ ਵੱਢ ਰਹੀ ਆਪਣੀ ਇੱਕ ਦਿਨ ਦੇ? ਸਹੀ ਦੱਸੀ, ਜੇ ਡਿੱਗੇ ਡਿੱਗੇ ਦੱਸੋ ਪਹਿਲਾਂ।
ਸਹੀ ਅੱਠ ਤੋਂ ਨੌ ਕਿੱਲੇ ਖੜੇ ਨਾ ਖੜੇ ਤੇ ਖੜੇ ਡਿੱਗੇ
ਡਿੱਗੇ ਡਿੱਗੇ ਤੇ ਜੇਕਰ ਕਿੱਲਾ ਹੀ ਡਿੱਗਿਆ ਬਾਕੀ ਖੜੇ ਹੋਣੇ ਫਿਰ ਤਾਂ ਨੌ ਵੱਢਣੇ ਇਹਨਾਂ ਨੇ।
ਫਿਰ ਦਸ ਕਿੱਲੇ ਡਿੱਗੇ
ਨਹੀਂ ਜੇ ਡਿੱਗੇ ਪੂਰੇ
ਦੋ ਕਿੱਲੇ ਦਾ ਮਾਨੇ ਡਿੱਗੇ ਹੋ ਗਏ ਬਸ।
ਪੂਰੇ ਛੇ ਸੱਤ,
ਛੇ ਹੱਥ ਤੇ ਚਾਰ ਹਜ਼ਾਰ ਦੇ ਹਿਸਾਬ ਨਾਲ ਫਿਰ ਦਿਹਾੜੀ ਪੂਰੀ। ਡੀਜ਼ਲ ਕਿੰਨਾ ਖਾ ਰਹੀ ਮਸ਼ੀਨ?
ਡੀਜ਼ਲ ਸੌ ਪਲੱਸ।
ਸੌ ਲੀਟਰ ਇੱਕ ਦਿਨ ਦਾ।
ਹਾਂ,
ਚਲੋ ਫਿਰ ਵੀ ਠੀਕ ਹੈ ਯਾਰ, ਰਾਜੀ ਹੈ। ਤੇ ਜੇਕਰ ਖੜਿਆ ਤੁਹਾਨੂੰ ਮਿਲ ਜਾਵੇ ਏਰੀਆ ਤੇ ਕਿੰਨਾ ਵੱਢ ਸਕਦੇ ਤੁਸੀਂ ਇੱਕ ਦਿਨ ਦੇ ਵਿੱਚ?
ਬਾਰਾਂ ਤੇ ਬਾਰਾਂ ਤੇਰਾਂ ਹੀ ਵੱਢਣੇ ਨੇ।
ਇਕੱਠਾ ਵੇਖ ਕੇ ਸਾਰੇ ਪੰਦਰਾਂ ਕਿੱਲੇ।
ਬਾਰਾਂ ਦਿਨਾਂ ਦੇ, ਝੂਠ ਨਹੀਂ ਬੋਲਣਾ ਪਰ ਸੱਚ ਬੋਲਣਾ।
ਨਹੀਂ, ਦਸ ਬਾਰਾਂ
ਬਾਰਾਂ ਦਿਨ ਦਾ ਅੱਜ ਜ਼ਿੰਦਗੀ ਚ ਗਿਆ ਆ ਪਹਿਲਾਂ ਨਹੀਂ ਤਾਂ ਅੱਜ ਤੋਂ ਪੰਜ ਸਾਲ ਪਹਿਲੇ
ਨਹੀਂ ਵੱਢੇ ਜਾਂਦੇ ਨੇ।
ਨਹੀਂ ਨਹੀਂ,
ਅੱਠਾਂ ਕੋਲੇ ਤੁਸੀਂ ਰੱਖੋ ਵੀ ਚਲੋ ਅੱਠ ਧੱਕੇ ਨਾਲ ਵੱਢ ਸਕਦੇ ਅੱਠ।
ਅੱਠ ਨੌ ਕਿੱਲੇ ਤਾਂ ਹੁਣ ਵੱਢੇ ਜਾਂਦੇ, ਵਿੱਚ ਦੋ ਤਿੰਨ ਡਿੱਗੇ ਹੁਣ।
ਹੁਣ ਤਾਂ ਮਸ਼ੀਨ ਭਜਾ ਲਈ, ਮਗਰੋਂ ਖਿੱਚ ਲੈਂਦੇ ਨੇ ਚਲਾ।
ਹੁਣ ਮੇਰੇ ਯਾਰ ਬਿੱਟੂ ਇਹ ਹਿਸਾਬ ਲਾ ਲੈ ਵੀ ਆਪਾਂ ਅਸੀਂ ਦਸ ਗਿਆਰਾਂ ਮਸ਼ੀਨ ਚਲਾਈਏ ਤੇ ਫਿਰ ਵੀ ਅੱਠ ਕਿੱਲੇ ਵੱਢ ਗਏ।
ਹਾਂ ਅੱਛਾ,
ਜੇ ਦਸ ਵਜੇ ਚਲਾਈ ਫਿਰ ਨਾ ਵੱਡਾ ਹੋਵੇ।
ਪੰਜ ਵਜੇ ਬੰਦ ਵੀ ਕਰਤੀ ਜੀ। ਪੰਜ ਵਜੇ ਬੰਦ।
ਨਹੀਂ ਪੰਦਰਾਂ ਪੰਦਰਾਂ ਵੱਡੇ ਤਾਂ ਜਾਂਦੇ ਆ, ਮੇਰੀ ਗੱਲ ਸੁਣ।
ਪੰਜ ਵਜੇ ਬੰਦ।
ਉਹ ਫਿਰ ਆਪ ਖੇਤ 'ਚ ਜਾਈਏ ਨਾ, ਬਾਹਰ ਨਿਕਲਣਾ ਪੈਂਦਾ ਵੀ ਆਪਾਂ ਬਾਹਰ ਨਿਕਲੇ ਆਪਾਂ ਨੂੰ ਭੈੜਾ ਹੀ ਲੱਗੇ, ਉਹਨਾਂ ਦਾ ਲੱਗਣਾ ਹੀ ਲੱਗਣਾ, ਤਾਂ ਪੰਦਰਾਂ ਤਾਂ ਵੱਡੇ ਜਾਂਦੇ ਆ। ਬਾਕੀ ਕਿੱਲੇ ਸਹੀ ਤਾਂ ਸੱਤ ਹੀ ਹੁੰਦੇ ਨੇ। ਤੇ ਹੈਂ
ਨਹੀਂ, ਨੌ ਕੋ ਵੱਡੇ ਡਿੱਗੇ ਸੀ, ਨੌ ਕਿੱਲੇ ਵੱਡੇ ਨੇ।
ਤੂੰ ਕਿੰਨੇ ਵੱਡੇ ਅੱਜ? ਤੇਰੇ ਕੋਲ ਕਿਹੜੀ ਮਸ਼ੀਨ ਹੈ?
ਆਪਣੇ ਕੋਲ ਤੈਨੂੰ ਪਤਾ ਹੀ ਏ।
ਅੱਛਾ, ਕਿੰਨੇ ਕਿੱਲੇ ਵੱਡੇ ਤੂੰ ਅੱਜ?
ਨੌ ਕਿੱਲੇ, ਨੌ ਅੱਠ।
ਡਿੱਗੇ ਕਿੰਨੇ ਤੇਰੇ ਕੋਲੇ? ਅੱਠ ਡਿੱਗੇ ਸੀ
ਆਪਾਂ ਨੂੰ ਟਾਈਮ ਵੀ
ਹਾਂ, ਉਹੀ
ਤੇ ਇੱਕ ਕਿੱਲਾ ਖੜਾ ਵੱਡਾ ਹੀ।
ਸਾਰਾ ਟਾਈਮ ਵੀ ਦੱਸਦਾ
ਜਿਹੜਾ ਸਵੇਰੇ ਵੱਡਾ ਹੈ।
ਅੱਛਾ, ਨੌ ਕਿੱਲੇ ਬੰਦੇ ਵੱਡੇ।
ਨੂੰ ਕਿੰਨੇ ਟਾਈਮ ਤੇ ਚੱਲਦੀ, ਕਿੰਨੇ ਟਾਈਮ ਬੰਦ ਹੁੰਦੀ ਹੈ।
ਆਪਣਾ ਡਰਾਈਵਰ ਕਿੱਦਾਂ ਪੰਮਾ ਫੋਰਮੈਨ ਕਿੱਥੇ ਲੱਭਿਆ ਨਹੀਂ ਯਾਰ, ਕਿੱਧਰ ਗਿਆ?
ਪੰਜ ਕਿੱਲੇ ਵੱਢੇ।
ਉਹ ਚਲਾ ਗਿਆ ਜੀ, ਭੱਜ ਗਿਆ ਜੀ ਪੰਮਾ।
ਉਹਨੂੰ ਕਿਹੜਾ ਕੰਮ ਲਾਇਆ ਜੇ? ਪੰਮੇ ਅੱਜ ਤਾਂ ਕਰੇ ਮਾੜਾ ਮੂੰਹ। ਕਿੰਨੇ ਕਿੱਲੇ ਅੱਜ ਵੱਡੇ ਤੂੰ?
ਇਧਰ ਧੱਕਾ ਹੀ ਹੋ ਗਿਆ।
ਜਾ ਡਿੱਗੇ ਹੀ ਹਾਰੇ ਖੜੇ ਵਿੱਚ ਗਏ ਕੋਈ ਹੈਂ?
ਗੇ ਦੋ ਖੜੇ ਸੀ। ਓਏ
ਦੋ ਬਾਕੀ ਡਿੱਗੇ ਬਈ।
ਦੋ ਕਿੱਲੇ ਖੜੇ, ਪੰਜ ਡਿੱਗੇ।
ਇਹ ਬੰਦੇ ਨੇ ਹਿੰਮਤ ਬਹੁਤ ਮਾਰੀ ਏ।
ਲਾਓ ਯਾਰ, ਆ ਫੋਰਮੈਨ ਸੱਤਾ ਆ ਗਿਆ ਜੀ।
ਇੱਧਰ ਆ ਗਏ ਐਮਪੀ ਚ, ਮੈਨੂੰ ਦਾ ਮੈਂ ਘਰਾਂ ਨੂੰ ਜਾਣਾ,
ਇੱਥੇ ਹੁਣ ਘਰੇ ਆਇਆ ਫਿਰਦਾ।
ਪਾਣੀ ਲੱਭਿਆ ਨਹੀਂ ਜਾਣ ਨਾਲ ਮੈਨੂੰ ਵੀ ਖੱਜਲ ਖੁਆਰ ਕੀਤਾ ਸੀ। ਕਿਵੇਂ ਕਿੱਥੇ ਜਾ ਰਿਹਾ?
ਇੱਥੇ ਦੁਕਾਨ ਚੱਲਾਂ,
ਕਿਹੜੀ ਦੁਕਾਨ ਤੇ? ਦੁਕਾਨਾਂ ਦੇ ਪਿੱਛੇ ਅੱਗੇ ਕਿਹੜੀ ਦੁਕਾਨ ਹੈ?
ਦਹੀਂ ਲੈਣ ਚੱਲਾਂ।
ਦਵਾਈ ਵਾਲੀ ਵੀ ਇੱਧਰ ਦੁਕਾਨ ਹੈ ਨਹੀਂ ਕਿ ਕੋਈ।
ਤੇ ਪਰਾਂ ਮਾਰੋ।
ਪੈਂਟ ਸ਼ਰਟ ਵੇਖ ਵਿੱਚ ਕੀਤੇ ਇੱਥੇ ਪਏ ਹੋ, ਸਿਰ ਖੁਰਕਣਾ ਟਹਿਣੇ ਤੇ ਬਾਬੂ ਬਣਿਆ।
ਇਹ ਝੋਨਾ ਵੇਖਣ ਚੱਲਿਆ Bittu.
ਇਹ ਬੰਦਾ ਸੀ ਆਪਣੇ ਨਾਲ ਜਿਹੜਾ ਐਮਪੀ ਭੱਜ ਕੇ ਨਿਕਲਿਆ ਸੀ, ਨਾਲ ਮੈਨੂੰ ਭਜਾਇਆ ਇਹਨੇ। ਹਾਂ, ਉਹ ਕਿੰਨਾ ਟਾਈਮ ਲੱਗੂਗਾ ਹੁਣ?
ਪੰਜ ਮਿੰਟ।
ਨਵਾਂ ਲੈ ਕੇ ਆਇਆ।
ਇਹਦਾ ਵੀ ਲੈ।
ਕਿੰਦਾ ਪੰਜ ਮਿੰਟ ਦੱਸਦਾ ਜੀ ਬੰਦਾ, ਬਾਕੀ ਪੰਜ ਮਿੰਟ ਦਾ ਸਾਡੀ ਵੀਡੀਓ ਬਣਦੀ ਨੂੰ ਹੋ ਗਿਆ।
ਬਸ ਠੀਕ ਹੈ।
ਟਾਇਰ ਕਿੱਥੇ ਆਪਣਾ?
ਟਾਇਰ ਓਏ, ਟਾਇਰ ਟਾਇਰ ਉੱਤੇ ਨਾ ਰੱਖ।
ਪੰਮਾ ਲੱਗਦਾ ਉਹਨੂੰ ਫਿਰ ਕਿਹੜਾ ਕੰਮ ਲਾਇਆ ਜੇ? ਪੰਮਾ ਕਿੱਥੇ ਗਿਆ?
ਪੰਮਾ ਪਰਲਾ ਵੇਂਦਾ ਵੇ ਬੈਰ।
ਕਿਹੜੀ ਚੌਕੜ ਐ ਵੇਲੇ ਚੌਕੜੀ ਕਰਦਾ ਫਿਰਦਾ? ਕਿੱਧਰ ਲਾਇਆ ਫਿਰਦਾ ਤੂੰ?
ਤੇਲ ਪਾ ਪੰਮਿਆ, ਪੰਮਿਆ ਗੇਰ ਚ ਤੇਲ ਪਾ।
ਉਹ ਸਮਾਨ ਸੰਭਾਲਦਾ ਫਿਰਦਾ ਹੈ।
ਉਹ ਟਾਇਰ ਲਾਇਆ ਰੇੜ ਕੇ ਕੱਲਾ? ਕੀ ਵਾ- ਕਿਹੜੀ ਚੀਜ਼ ਵੱਜ ਗਈ ਏ?
ਇਹਨੂੰ ਪੁੱਛ ਵੀ ਬੈਰਿੰਗ ਤੋੜਨ ਲੱਗਾ ਕਿੰਨਾ ਟਾਈਮ ਲਾਣਾ ਇਹਨੂੰ।
ਅਹ ਨਹੀਂ, ਇੱਧਰ ਵੀ ਗੱਲ ਸੁਣ, ਤੂੰ ਅੱਧੀ ਰਾਤ ਨੂੰ ਚੋਕ ਕਰਦਾ ਫਿਰਦਾ ਵਿੱਚ, ਕੀ ਕਰਦਾ ਫਿਰਦਾ ਥੱਲੇ? ਹਾਂ, ਕੀ ਵੱਜਿਆ?
ਉਹ ਵੱਜ ਗਏ ਸੀ।
ਵਿਖਾਈ, ਵਿਖਾ ਤਾਂ ਦੇ। ਹੈਂ,
ਸਿੰਦਰ ਵਾਜ ਗਈ ਵਾਂ ਤੇ।
ਉਹ ਮਾੜਾ ਮਾੜਾ ਤਾਂ ਹੁੰਦਾ ਹੀ ਰਹਿੰਦਾ ਬੇ। ਤੈਨੂੰ ਆਖਾਂ ਕਿਨੇ ਵਿੱਚ ਹੱਥ ਮਾਰ ਬੈਰਗਾਂ ਜਾਂਦੇ, ਤੂੰ ਆਪਦਾ ਕੰਮ ਕਰ।
ਐਕਸਲ ਪਾਏ।
ਨਾ ਪੰਮੇ ਨੂੰ ਦਿਨੇ ਸੌਣ ਦਿੰਦੇ ਜਾਂ ਨਾ ਰਾਤ ਨੂੰ ਸੌਣ ਦਿੰਦੇ।
ਨਹੀਂ, ਪੰਮਾ ਬੰਦਾ ਹਿੰਮਤੀ, ਸੱਤ ਕਿੱਲੇ ਵੱਢੇ ਨੇ, ਦੋ ਕਿੱਲੇ ਖੜੇ, ਪੰਜ ਡਿੱਗੇ ਵੱਢੇ ਨੇ।
ਉਹ ਐਕਸਲ ਪਾਤੇ।
ਡਰਾਈਵਰੀ ਤਾਂ ਇਹੋ ਜਿਹੀ ਆਹ ਡਰਾਈਵਰੀ ਸਹੀ ਜਿਹੜੀ ਪੰਮੇ ਨੇ ਕੀਤੀ ਹੈ।
ਉਹ ਬਾਰਾਂ ਤੇਰਾਂ ਦੀ ਚਾਬੀ।
ਜਿਹੜੀ ਆ ਹੁਣ ਕੀਤੀ।
ਹਾਂ, ਨਹੀਂ ਹੁਣ ਨਹੀਂ, ਇਹ ਤਾਂ ਇਹ ਤਾਂ ਆਪਣੇ ਗੇਅਰ ਕਿਹੜਾ ਲਾਈ ਜਾਂਦਾ ਸੀ ਪੰਮਿਆ? ਐ ਪੂਰਾ ਹੀ
ਤੀਜਾ ਪੂਰਾ ਕਿ ਅੱਧਾ ਇਹ?
ਇਹ ਹੈਗਾ ਇਹਦਾ ਪੰਜਵਾਂ।
ਪੰਮਾ ਦਾ ਆ ਜਾਓ ਆਂਦਾ ਇਹ ਉਹ ਪੰਨਿਆਂ ਦਾ ਟਾਇਰ ਡਿੱਗ ਪਿਆ ਥੱਲੇ, ਪਤਾ ਨੀ ਕਾ ਟਾਇਰ ਡਿੱਗੂ ਖਰੇ, ਪਤਾ ਪਤਾ ਡਿੱਗੂ ਕਿ ਡਿੱਗ ਪਿਆ।
ਇਹ ਪੁੱਛਿਆ ਇਹਨੇ ਵੀ ਆਪ ਤੁੱਤੇ ਹੀ ਆ ਤੂੰ ਤੂੰ ਤਾਂ ਡਿੱਗਾ।
ਮੈਂ ਖੜੀ ਕਿੱਥੇ ਮਸ਼ੀਨ ਹੈ, ਕਿੱਥੇ ਖੜੀ?
ਕਰਨੈਲ ਕਰੇ।
ਅੱਛਾ, ਮੈਂ ਉੱਥੇ ਟੱਟਾ, ਮੈਂ ਹੁਣ ਪਾਣੀ ਕਿੱਥੇ ਮੈਂ
ਇਹ
ਉਹ ਕਰਨੈਲ ਦੱਸਿਆ ਮੈਂ ਦੋ ਰਲ ਗਏ।
ਬਾਬਾ ਲੱਗਦਾ ਤੇਰਾ।
ਇੱਕ ਅੱਗੂ ਹੋ ਗਿਆ, ਇੱਕ ਪਿੱਛੂ ਹੋ ਗਿਆ।
ਨਾ ਉਹ ਦੱਸਿਆ ਕਿ
ਚਾਲੇ ਲੱਗੀ।
ਵਿਚਾਲੇ
ਜਲਦੀ ਕਰ, ਚਾਹ ਬਣਦੀ ਵੀ ਉਹਨੇ, ਚਾਹ ਹੋਊਗੀ ਹੁਣੇ, ਤੁਸੀਂ ਜਲਦੀ ਕਾਸ ਦੋ।
ਕਿਆ ਟਾਈਮ ਨਹੀਂ ਗਾ ਬੰਦੀ,
ਹੋਰ
ਸ਼ਾਮ ਦਾ ਟਾਈਮ ਹੋ ਗਿਆ। ਰੀੜਾ ਫਿਰਦਾ ਤੁਹਾਡਾ ਗੱਲ ਸੁਣੀ ਤੇ ਤਰਾ ਗਿਆ।
ਤੇਲ ਤਾਂ ਪਾ ਪੰਮਿਆ।
ਚਾਰ ਵਾਲਾ ਡੱਬਾ ਕਰਨਾ ਈ ਹੈਂ ਹਾਂ,
ਉਹ
ਚਾਰ ਹੋ ਗਿਆ।
ਇਹਦੇ ਗੰਦ ਨਾ ਹੋਵੇ ਵਿੱਚ ਕਿਤੇ।
ਕੀਪ ਤਾਂ ਲਾ ਲਾ। ਇਹਨੇ ਕਿਹੜਾ ਵੇਖਣਾ ਹੈ?
ਨਿਗਾਹ ਹੀ ਪੰਮੇ ਦੀ ਬਾਜ ਵਰਗੀ ਹੈ।
ਹਾਂ ਨਹੀਂ ਤੇਲ ਪਾਣੀ ਤੇ ਨਹੀਂ।
ਵੇਖਾ ਕੋਟ ਕੋ ਤੇਲ ਲਈ ਫਿਰਦੇ ਵਿੱਚ, ਇੰਨਾ ਕੁ ਨਿਕਲਿਆ ਹਰਾ ਹੈ ਪੰਮਿਆ।
ਨਵਾਂ ਤਾਂ ਪਾਓ ਤੰਦਰ।
ਨਿਕਲਾ ਕੋਈ ਨਾੜ ਹੀ ਢਿੱਲੇ ਸੀ ਤੇ
ਨਵਾਂ ਤੇਲ।
ਅਗਲੇ ਨਾਲ
ਨਾੜ ਸਾਰੇ ਢਿੱਲੇ ਸੀ।
ਫੈਟ ਤਾਂ ਲਾ ਲਓ ਪੂਰੀ, ਇਹ ਕੀ ਹਾਂ।
ਇਹ ਵਗਾ ਵਗਾ।
ਹੋਰ ਕੀ ਹੈਗਾ ਕੋਈ ਸੀਲ ਉੱਤੇ ਹੈ?
ਟਾਇਰ ਲਿਆ ਜਾ। ਉਹ ਕੋਈ
ਹੈਂ, ਲਿਆ ਫਿਰ ਹੈਗਾ ਤਾਂ
ਠੀਕ ਆ ਯਾਰ।
ਟਾਇਰ ਰੇੜੇ ਤੇ ਲਾਇਆ।
ਹੋਵੇਗਾ। ਖੜ ਜਾ, ਨਾ ਪਾ ਗੰਦਾ, ਗੰਦਾ ਨਾ ਪਾ ਯਾਰ।
ਉਹ ਘਰੇ ਪਾ ਲਿਆ ਜੇ। ਗੰਦਾ ਹੀ ਦੇਖਣਾ ਕਿ ਹੱਥ ਤੇ।
ਉਹ ਮੈਂ ਲਾ ਤੇਲ ਪਾ ਯਾਰ, ਤੇਲ ਲਾ।
ਐਚ ਡੀ ਬੈਰਿੰਗ ਪਾਏ ਨੇ ਤੁਸੀਂ, ਗੰਦਾ ਤੇਲ ਪਾਈ ਦੇ ਵਿੱਚ।
ਬਾਅਦ
ਸਵੇਰੇ ਪਰ ਮੈਂ ਚੈੱਕ ਕਰ ਲਾਂਗਾ ਮੜੇ ਨਾਟ ਹਨਾ, ਜਿਹੜੇ ਵੱਡੇ ਨਾ ਡੈਕਸ਼ਨ ਵਾਲੇ।
ਇਹ ਸਾਰੇ ਕਰਨੇ ਚੈੱਕ, ਤੁਸੀਂ ਆਪ ਹੀ ਕਰਨੇ ਬਾਅਦ ਚ।
ਜਾਣਾ ਕੱਲ ਤੇ ਟਾਇਰ ਜਾਂਦੇ ਭਾਵੇਂ ਲਾਓ।
ਗੁਰਮੁਖ ਵੇ ਹੈ ਸਮੈਲ ਸਮੂਲ ਸਿੰਘ ਕਿਹੜੀ ਕਿੰਨੇ ਜਾਂਦੀ ਹੈ। ਪਰਲਾ ਦਾ ਉਹ ਇੰਜਨ ਵਾਲਾ ਹੀ ਹੈ।
ਉਹ ਤੇਰਾ ਭੁਲੇਖੇ ਨਾਲ ਲੱਗ ਗਿਆ।
ਮੇਰਾ ਕੀ ਵਾਲੀ ਤੇ
ਹੂੰ ਮੁਸ਼ਕਿਲ ਆ ਸੀਲ ਵਾਲੇ ਆਂਦਾ ਵਾ ਤੋਨ ਆਪੇ ਮੰਗਲਾਇਆ ਕੋਲ ਹੋਇਆ ਜਿਹੜਾ ਪੰਮਿਆ ਠੋਕ ਵਿੱਚ ਇਹਦੇ ਗੁਰਮੁਖ ਲਈ ਜਾਂਦਾ ਕਿ ਪਾਣੀ ਦੇ ਨਾਲ ਭਰੀ ਫਿਰਦੇ ਜੇ, ਵੇਖ ਲਿਆ ਹੀ।
ਥੱਲੇ ਨਹੀਂ ਢੋਣਾ ਚਾਹੀਦਾ।
ਓਏ ਆ ਆ ਲਾਈਏ ਬ੍ਰੇਕ ਜੀ।
ਇਹ ਲਾਣੇ ਆ ਪਰ ਤੇਲ ਤੂਲ ਪਾ ਲੈਣ ਦੇ,
ਰਸਤਾ ਦਿਓ ਬਾਈ।
ਕਾਲਾ ਤੇ ਹੈ।
ਸਾਈਡ ਤੋਂ ਹੋ ਜਾ ਮਾੜੇ ਮਾੜੇ ਜੇ ਠੀਕ ਹੈ।
ਵੇਖੀ ਆਏ ਕਿਹੜਾ
ਆ ਦੂਜੇ ਦੂਜੇ ਟੇਢੀ ਕਰ ਹੁਣ।
ਜਿੰਨਾ ਉੱਚਾ ਕੀਤਾ ਲੈ ਉੱਚਾ ਕਰ।
ਇਹ ਹੋਰ ਇੰਜਣ ਵਾਲਾ, ਇੰਜਣ ਵਾਲਾ ਕੱਢਾ ਹੋਏ ਕਾਲਾ ਤੇ
ਟੇਢਾ ਕਰਕੇ ਪਾ। ਹਾਂ, ਕਿਹੜਾ ਉਹ ਉਹ ਘਰੇ ਪਿਆ ਕੋਈ ਆਪਣੇ ਕੋਲ ਨਾ, ਫਿਰ ਕਾਲਾ ਪਾਈਏ।
ਪਿਆ ਪਿਆ ਹੋਣਾ।
ਹਾਂਜੀ।
ਅੱਗੇ ਕਾਲੇ ਚੱਲਦੇ ਨੇ ਤੇ ਅੱਗੇ।
ਇਹ ਕਿਹੜਾ ਦੂਜਾ, ਉਹ ਦੂਜਾ ਡੰਬੇ ਵਾਲਾ ਗੇਰ ਵੀ ਕਾਲਾ ਤੇਲ ਪਾ ਦਾਂਗੇ ਤੇ ਬਾਅਦ ਤੱਕ ਰਹਿਣ ਦੇ, ਬਸ ਕਰ, ਬਾਕੀ ਘਰੇ ਪਾ ਲਾਂਗੇ।
ਮੈਂ ਕਰਾਰੇ ਲੱਗ
ਵਾਹ ਕਰੀ ਕਰਾ ਆਲਾ ਪੰਮਾ ਉਹਦੇ ਨਾਟਕ
ਆ ਮਾਲ ਫੜੀ, ਪੈਪ ਲਾਵਾਂ ਮੈਂ।
ਨਾਟਕ ਆਲ ਤੇ।
ਇੰਨਾ ਹੀ ਬੜਾ ਮਖੌਲ ਜਿੰਨਾ ਹੋਇਆ।
ਸਹੀ ਗੱਲ।
ਨਹੀਂ, ਇਹ ਕੰਮ ਚੱਲਦਾ ਪਿਆ ਦਸ ਪੰਦਰਾਂ ਮਿੰਟ।
ਇਹ ਉਹ ਪੰਦਰਾਂ ਹਜ਼ਾਰ ਪਿੱਛੋਂ ਇਧਰੋਂ ਆ ਜਾਣਾ।
ਤੂੰ ਕਿਉਂ ਕਿ ਵਿਹਲਾ ਕਿਹੜੇ ਕੱਢਦਾ ਹੁੰਦਾ ਏ?
ਇਹ ਆ ਦਵਾਈ ਲੈਣ ਦਾ, ਦਵਾਈ ਫਿਰ ਕਿੱਥੋਂ ਲੈਣੀ ਸੀ?
ਆ ਦੂਜਾ ਸੱਤਿਆ ਟਾਇਰ ਤੇ ਲਵਾਈ ਜਾ, ਟਾਇਰ ਲਵਾਈ ਜਾ, ਨਾਲ ਤੇਰੀ ਵੀਡੀਓ ਆਊਗੀ।
ਇਹਨਾਂ ਬਿਸਕੁਟ ਖੋਹ ਲੈਣੇ, ਨਿਕਲ ਜਾ ਦਵਾ ਦਾ। ਸਾਰਿਆਂ ਨੂੰ ਭੁੱਖ ਲੱਗੀ ਖੜੀ।
ਸੱਤੇ ਦੇ ਕੰਨਾਂ ਨਾਲ ਹੱਥ ਲਾਇਆ ਨਾ ਇੱਥੇ, ਮੈਂ ਕਿਹਾ ਆਵਾਂ ਜਾਂ ਕਿ ਨਹੀਂ ਆਉਂਦਾ, ਨਹੀਂ ਆਉਂਦਾ ਮੈਂ।
ਵੀਡੀਓ ਬੰਦੀ।